ਜਿਹੜਾ ਅੱਜ ਦਾ ਅਸੀਂ ਮੈਮੋਰੰਡਮ ਸ਼੍ਰੋਮਣੀ ਅਕਾਲੀ ਦਲ ਅਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪ੍ਰਧਾਨਗੀ ਵਾਲੀ ਪਾਰਟੀ ਹੈ, ਉਹਨਾਂ ਨੇ ਆਪਣਾ ਮੰਗ ਪੱਤਰ ਮੈਮੋਰੰਡਮ ਦੇ ਰੂਪ ਦੇ ਵਿੱਚ ਡੀਸੀ ਸਾਹਿਬ ਰਾਹੀਂ ਦੇਸ਼ ਦੇ ਰਾਸ਼ਟਰਪਤੀ ਤੇ ਗਵਰਨਰ ਨੂੰ ਭੇਜਿਆ ਹੈ। ਉਹਦਾ ਮੁੱਖ ਕਾਰਨ ਇਹ ਹੈ ਕਿ ਜੋ ਸੋਸ਼ਲ ਮੀਡੀਆ ਵਿੱਚ ਪਿਛਲੇ ਪੰਦਰਾਂ ਵੀਹ ਦਿਨ ਤੋਂ ਆ ਰਿਹਾ ਹੈ ਕਿ ਰਾਜੋਆਣਾ ਸਾਹਿਬ ਦੀ ਤਰੀਕ ਸੁਪਰੀਮ ਕੋਰਟ ਨੇ ਪੰਦਰਾਂ ਤਰੀਕ ਪਾਈ ਹੈ, ਆ ਸਤੰਬਰ ਜਿਹੜੀ ਪਰਸੋਂ ਹੈ, ਕਿਤੇ ਅਜਿਹੀ ਗੱਲ ਨਾ ਹੋ ਜਾਵੇ ਕਿ ਇਸ ਮੁਲਕ ਦੀ ਹਕੂਮਤ ਰਾਜੋਆਣਾ ਸਾਹਿਬ ਨੂੰ ਕੋਈ ਗਲਤ ਫੈਸਲਾ ਕਰ ਦੇਵੇ। ਇਹ ਅਸੀਂ ਆਪਣੀ ਚਿੰਤਾ ਜ਼ਾਹਿਰ ਕਰਕੇ ਆਏ ਹਾਂ। ਉਹਦੇ ਨਾਲ ਪੰਜਾਬ ਤੇ ਦੁਨੀਆ ਭਰ ਦਾ ਸਿੱਖ ਜਿਹੜਾ ਹੈ ਉਹ ਅਤਿਅੰਤ ਦੁਖੀ ਹੋਊਗਾ ਤੇ ਉਹਦੇ ਵਿੱਚ ਜਿਹਨੂੰ ਉਹ ਅਮਨ ਕਾਨੂੰਨ ਕਹਿੰਦੇ ਨੇ, ਅਮਨ ਕਾਨੂੰਨ ਦੀ ਸਥਿਤੀ ਉਲਟਾ ਖਰਾਬ ਹੋਏਗੀ। ਉਹਦੇ ਦੋ ਵੱਡੇ ਕਾਰਨ ਨੇ। ਇੱਕ ਤਾਂ ਇਹ ਹੈ ਕਿ ਤੀਹ ਸਾਲ ਤੋਂ ਰਾਜੋਆਣਾ ਸਾਹਿਬ ਜੇਲ੍ਹ ਦੇ ਵਿੱਚ ਨੇ। ਇੱਕ ਬੰਦਾ ਵੀਹ ਸਾਲ ਜਦੋਂ ਜੇਲ੍ਹ ਕੱਟ ਲੈਂਦਾ ਹੈ, ਇਸ ਮੁਲਕ ਦੇ ਆਇਨ ਮੁਤਾਬਕ ਤੇ ਸਾਡੇ ਅਠੱਤਰ ਸਾਲ ਦੇ ਤਜਰਬੇ ਮੁਤਾਬਕ ਉਸ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ, ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਇਨਕਲੂਡਿੰਗ ਰਾਜੋਆਣਾ ਸਾਹਿਬ, ਸਾਰੇ ਬੰਦੀ ਸਿੰਘਾਂ ਨੂੰ। ਦੂਸਰੀ ਗੱਲ ਇਹ ਹੈ ਕਿ ਜਿਹੜੇ ਬੰਦੇ ਨੂੰ ਚੌਦਾਂ ਸਾਲ ਪਹਿਲਾਂ ਇਸ ਮੁਲਕ ਦੀ ਕੋਰਟ ਨੇ, ਸੁਪਰੀਮ ਕੋਰਟ ਨੇ ਫਾਂਸੀ ਦੀ ਸਜ਼ਾ ਸੁਣਾਈ ਹੋਵੇ, ਉਸ ਤੋਂ ਬਾਅਦ ਹਾਲਾਤ ਮੁਤਾਬਕ ਫੈਸਲਾ ਇਹ ਕਰ ਲਿਆ ਗਿਆ ਹੋਵੇ ਕਿ ਅਣਮਿੱਥੇ ਸਮੇਂ ਲਈ ਇਹ ਫਾਂਸੀ ਦੀ ਸਜ਼ਾ ਅੱਗੇ ਪਾ ਦਿੱਤੀ ਜਾਵੇ, ਹੁਣ ਅਜਿਹੀ ਕਿਹੜੀ ਗੱਲ ਹੋ ਗਈ? ਇਹ ਸ਼ੰਕਾ ਸਾਡਾ ਕਿਉਂ ਵੱਧ ਗਿਆ? ਇੱਕ ਤਾਂ ਜਿਹੜਾ ਸੁਪਰੀਮ ਕੋਰਟ ਨੇ ਪੰਦਰਾਂ ਤਰੀਕ ਫਿਕਸ ਕਰ ਦਿੱਤੀ ਅਗਲੀ ਸੁਣਵਾਈ ਦੀ, ਦੂਸਰਾ ਪੰਜਾਹ ਕੰਪਨੀਆਂ ਬੀਐਸਐਫ ਦੀਆਂ ਪੰਜਾਬ ਦੇ ਵਿੱਚ ਰੀਸੈਂਟਲੀ ਡਿਪਿਊਟ ਕੀਤੀਆਂ ਨੇ, ਉਹਦਾ ਕਾਰਨ ਕੀ ਹੋ ਸਕਦਾ ਹੈ? ਇਹਨਾਂ ਚੀਜ਼ਾਂ ਨਾਲ ਸਿੱਖ ਕੌਮ ਦਾ ਜਿਹੜਾ ਸ਼ੰਕਾ ਹੈ ਉਹ ਅਸਲੀਅਤ ਵਿੱਚ ਬਦਲਦਾ ਲੱਗਦਾ ਹੈ ਕਿ ਕਿਤੇ ਕੋਈ ਗਲਤ ਫੈਸਲਾ ਨਾ ਹੋ ਜਾਵੇ। ਇਹ ਜਿਹੜਾ ਮੈਮੋਰੰਡਮ ਸੀ ਉਹ ਤਾਂ ਇਹ ਸੀ। ਉਸ ਤੋਂ ਇਲਾਵਾ